ਹਾਂਜੀ ਮਿੱਤਰੋ, ਇੱਕ ਨਵੀਂ ਵੀਡੀਓ ਲੈ ਕੇ ਫਿਰ ਤੋਂ ਹਾਜ਼ਰ ਹਾਂ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਪਹਿਲਾਂ ਇਹ ਵੇਖੋ ਵੀਡੀਓ ਤੇ ਫਿਰ ਪੜਾਂਗੇ ਇਹਦੇ ਫਨੀ ਕਮੈਂਟ, ਤੇ ਕਮੈਂਟ ਵੀ ਬੜੇ ਫਨੀ ਹੋਣ ਵਾਲੇ ਨੇ।
ਯਾਰ ਤੇਰੇ ਨੂੰ ਕਹਿੰਦੇ ਟੋਪੀ ਵਾਲਾ ਕਿੱਲ ਕੁੜੇ, ਯਾਰ ਤੇਰੇ ਨੂੰ ਕਹਿੰਦੇ ਟੋਪੀ ਵਾਲਾ ਕਿੱਲ ਕੁੜੇ।
ਟੋਪੀ ਵਾਲਾ, ਨਾ ਨਾ, ਟੋਪੇ ਵਾਲਾ। ਮੇਰੀ ਭਗਵੰਤ ਮਾਨ ਸਰਕਾਰ ਅੱਗੇ ਬੇਨਤੀ ਹੈ ਕਿ ਮੈਨੂੰ ਛੇ ਸੌ ਯੂਨਿਟ ਦੇ ਵਿੱਚੋਂ ਚਾਰ ਸੌ ਯੂਨਿਟ ਬਿਜਲੀ ਦਿੱਤੀ ਜਾਵੇ ਤੇ ਦੋ ਸੌ ਯੂਨਿਟ ਦੇ ਇਸ ਵੀਰ ਨੂੰ ਝਟਕੇ ਦਿੱਤੇ ਜਾਣ।
ਕਹਿੰਦੇ ਟੋਪੀ ਵਾਲਾ ਕਿੱਲ ਕੁੜੇ।
ਜੀ ਕਰਦਾ ਇਹ ਕਿੱਲ ਤੇਰੇ ਚਿੱਤਰਾਂ ਦੇ ਵਿੱਚ ਦੇ ਦੇਵਾਂ। ਟੋਪੀ ਵਾਲਾ ਲੁੱਲ।
ਸਾਰਾ ਦਿਨ ਲਾਉਂਦੇ ਤੇਰੇ ਪਿੱਛੇ ਗੇੜੀਆਂ, ਨੀ ਕਰਦੇ ਨਾ ਕੰਮ ਕਾਰ। ਘਰਦਿਆਂ ਨੇ ਕੱਢ ਦਿੱਤਾ ਕੱਲ ਕੁੜੀਏ, ਨੀ ਘਰੋਂ ਬਾਹਰ ਤੇਰਾ ਯਾਰ। ਘਰਦਿਆਂ ਨੇ ਕੱਢ ਦਿੱਤਾ ਕੱਲ ਸੋਹਣੀਏ, ਨੀ ਘਰੋਂ ਬਾਹਰ ਤੇਰਾ ਯਾਰ।
ਜਿੱਦਾਂ ਦਾ ਤੂੰ ਭੰਗੜਾ ਪਾ ਰਿਹਾ ਬਾਈ, ਇੱਥੋਂ ਵੀ ਕੱਢ ਦੇਣਾ। ਚਿੱਟਾ ਕੱਛਾ ਅੰਕਲ ਦਾ ਦਿਖੇ ਚਾਦਰੇ ਚੋਂ ਬਾਹਰ।
ਘਰਦਿਆਂ ਨੇ ਕੱਢ ਦਿੱਤਾ ਕੱਲ ਕੁੜੀਏ, ਨੀ ਘਰ।
ਉਹ ਤਾਂ ਠੀਕ ਹੈ, ਪਰ ਇੰਨਾ ਤੜਫਦਾ ਕਾਹਤੋਂ? ਸਟੇਜ ਗਰਮ ਹੈ?
<laughs> No, no, no.
Shah ji, ਤੁਹਾਡੇ ਲੱਛਣ ਦੇਖ ਕੇ ਹੀ ਕੱਢਿਆ।
No.
ਬੱਚੇ ਆਪ ਦੇ ਜਨਾਨੀ ਕਿਸੇ ਹੋਰ ਦੀ ਨੀ ਬੜੇ ਹੀ ਪਿਆਰੇ ਲੱਗਦੇ। ਬੱਚੇ ਆਪਣੇ ਜਨਾਨੀ ਕਿਸੇ ਹੋਰ ਦੀ।
ਤੂੰ ਛਾਤੀ 'ਚ ਲੱਤਾਂ ਖਾਵੇਂਗਾ ਲੱਗਦਾ। ਤੇਰੀ ਵੀ ਜਨਾਨੀ ਲੋਕਾਂ ਨੂੰ ਪਿਆਰੀ ਲੱਗਦੀ ਹੋਣੀ ਆ। ਮੈਂ ਜਨਤਾ ਨੂੰ ਰੋਕ ਕੇ ਰੱਖਦਾ, ਤੁਸੀਂ ਭਾਜੀ ਗੀਤ ਪੂਰਾ ਕਰੋ।
ਹੁਣ ਮੈਨੂੰ ਗਾ ਲੈਣ ਦੋ, ਵਧੀਆ ਗੀਤ ਸੁਣਾਉਂਗਾ ਤੁਹਾਨੂੰ। ਹੁਣ ਮੈਨੂੰ ਗਾ ਲੈਣ ਦੋ, ਵਧੀਆ ਗੀਤ ਸੁਣਾਉਂਗਾ ਤੁਹਾਨੂੰ। ਹੁਣ ਮੈਨੂੰ ਗਾ ਲੈਣ ਦੋ।
ਸਾਲਿਆ ਗੋਡੇ 'ਚ ਸਪਰਿੰਗ ਆ, ਉਬਲੀ ਕਿਵੇਂ ਜਾਨਾ? ਬਾਈ ਤੂੰ ਸਾਡੇ ਪਿੰਡ ਗੋਲ ਗੱਪਿਆਂ ਦੀ ਰੇਹੜੀ ਹੀ ਲਾ ਲਾ। ਸਾਡੇ ਹਟਾਏ ਕਿਹੜਾ ਹਟਣਾ ਤੂੰ, ਗਾ ਲੈ ਭਰਾਵਾ।
ਹਾਰ ਗਿਆ ਮੋਦੀ, ਕਾਨੂੰਨ ਹੋ ਗਏ ਰੱਦ। ਹਾਰ ਗਿਆ ਮੋਦੀ, ਕਾਨੂੰਨ ਹੋ ਗਏ ਰੱਦ।
ਗੰਡਾਸੀ ਪੈਰ ਤੇ ਮਰਾ ਕੇ ਪੈਰ ਲਿਆ ਵੱਢ। ਸੁੱਖ ਜੋਹਲ ਨੇ ਮੁੱਠ ਸਟਾਰਟ ਕਰਤੀ।
ਮੋਦੀ, ਕਾਨੂੰਨ ਹੋ ਗਏ ਰੱਦ।
ਚੁੱਪ ਕਰ ਜਾ ਭਰਾਵਾ, ਉਹਨੇ ਫੇਰ ਜਾਰੀ ਕਰ ਦੇਣੇ ਤੈਨੂੰ ਸੁਣ ਕੇ।
ਮੈਨੂੰ ਕਹਿੰਦੀ ਗੰਜਾ ਜਿਹਾ ਬਰਗਰ ਨਹੀਂ ਖਵਾਉਂਦਾ, ਮੈਨੂੰ ਕਹਿੰਦੀ ਗੰਜਾ ਜਿਹਾ ਬਰਗਰ ਨਹੀਂ ਖਵਾਉਂਦਾ, ਕਹਿੰਦੀ ਗੰਜਾ।
ਬਰਗਰ ਨਹੀਂ ਖਵਾਉਂਦਾ ਤੇ ਉਹਦੀ ਟਿੰਡ ਖਾ ਲਾ। ਬਰਗਰ ਛੱਡ, ਚਪੇੜਾਂ ਜ਼ਰੂਰ ਖਾਏਗਾ।
<laughs> No, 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 no.
ਹਾਂਜੀ ਦੋਸਤੋ, ਇਹ ਸੀ ਇੱਕ ਛੋਟੀ ਜਿਹੀ ਕੋਸ਼ਿਸ਼। ਕਿੱਦਾਂ ਦੀ ਲੱਗੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਹੋ ਜਿਹੀਆਂ ਹੋਰ ਵੀ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਹਮੇਸ਼ਾ ਹੱਸਦੇ ਰਹੋ।